Tharki LaLa 16। ਸਾਰਿਆਂ ਨੂੰ ਲਾਲੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੀ ਵੀਡੀਓ ਛੜੇ ਛਾਂਟਾਂ ਤੇ ਲੰਡੇ ਲੁੱਚਿਆਂ ਲਈ ਬਣਾਈ ਆ ਬਾਈ, ਬੁੜੀਆਂ ਕੁੜੀਆਂ ਰਹਿਣ ਦੂਰ। ਧੰਨਵਾਦ ਜੀ।
ਰੋਟੀ ਲਿਆ ਦੇ, ਰੋਟੀਆਂ ਮੁੱਕ ਗਈਆਂ।
ਵੇ ਲਿਆਉਣੀ ਆ, ਤੇਰੀ ਕੀ ਜਾਨ ਨਿਕਲਦੀ ਆ?
ਉਹ ਰੋਟੀ ਤਾਂ ਖਾਣੀ ਆ, ਢਿੱਡ ਤਾਂ ਭਰਨਾ ਹੀ ਪਊਗਾ ਸਿਆਪਾ।
ਵੇ ਦੱਸ ਕੀ ਜਾਨ ਨਿਕਲਦੀ ਆ?
ਲਿਆ ਦੇ, ਲਿਆ ਦੇ ਤੂੰ, ਮੈਨੂੰ ਭੁੱਖ ਲੱਗੀ ਪਈ ਆ ਬਾਹਲੀ।
ਕੰਮ ਨਾ ਕਰਿਆ ਕਰ ਕੱਲਾ ਬਸ ਅੰਨ ਤੇ ਜ਼ੋਰ ਆ।
ਕੰਮ ਬਾ ਬਥੇਰਾ ਕਰਦਾ, ਬਥੇਰਾ ਕਰਦਾ ਕੰਮ।
ਤੇ ਜਿਹੜਾ ਤੈਨੂੰ ਕੰਮ ਕਿਹਾ ਸੀ ਉਹ ਕਰਿਆ ਆ?
ਆ ਨਨਕਾਰ ਚ ਵੱਢ ਕੇ ਲਿਆਂਦੇ ਆ ਕੱਖ।
ਤੈਨੂੰ ਜਿਹੜਾ ਕੰਮ ਕਹਿਣੀ ਆ ਉਹ ਕਰਿਆ ਆ?
ਉਹਦਾ ਕਰਾਇਆ, ਮੈਂ ਕਰਾਇਆ, ਭਗਵਾਨ ਨੇ ਕਰਿਆ, ਉਹਦਾ ਆਪੇ ਹੱਲ ਹੋ ਜਾਊਗਾ।
ਕੀ ਬਣਿਆ? ਕੀ ਹੱਲ ਹੋਊਗਾ ਦੱਸ ਮੈਨੂੰ।
ਉਹ ਲੱਖ ਦੋ ਲੱਖ ਲੈ ਲਾਂਗੇ ਆਪਾਂ, ਤੇ ਤਾਂ ਦੋ ਫਰੂਟ ਵੱਜੇ ਆ, 10 ਰੁਪਏ ਲੱਗੇ ਸਾਰੇ।
ਵੇ ਹੁਣ ਤੂੰ ਪੈਸਿਆਂ ਤੇ ਤੋਲੇਂਗਾ ਇੱਜ਼ਤ ਮੇਰੀ?
ਉਹ ਨਹੀਂ ਉਹਦਾ।
ਮੈਨੂੰ ਸੱਚੀ ਸੱਚ ਦੱਸ ਕੀ ਗੱਲ ਆ? ਹੈਂ?
ਸੱਚੀ ਤਾਂ ਉਹ ਆਪਣਾ ਇੱਕ ਮਿੱਤਰ ਹੈਗਾ, ਮੇਰਾ ਦੋਸਤ,
ਕੌਣ ਆ?
ਉਹ ਮੇਰਾ ਮਿੱਤਰ ਹੈਗਾ ਜਾਗਰ ਹੈਂ, ਤੇ ਮੈਂ ਉਹਦੇ ਕੋਲ ਗੱਲ ਕਰਾਇਆ, ਆਪੇ ਜਿੰਨੇ ਲੂਸੀ ਦੇ ਲਾ ਲਾਂਗੇ।
ਅੱਛਾ,
ਚੰਗਾ।
ਨਾ ਉਹਨੂੰ ਤਾਂ ਥਾਣੇ ਲੈ ਕੇ ਜਾ ਫਿਰ, ਜੇ ਪੰਚਾਇਤ 'ਚ ਨਹੀਂ ਲੋਟ ਆਉਂਦਾ।
ਉਹ ਥਾਣੇ 'ਚ ਨਹੀਂ ਲੋਟ ਆਉਂਦਾ ਕੰਮ ਇਹ, ਭਾਗ ਮੰਨਿਆ ਚਾਹੇ ਤੇਰੀ ਉਹ ਨਾਲੇ ਤੇਰੀ ਇੱਜ਼ਤ ਪੱਟੀ ਦੀ ਹੈ।
ਨਾ ਫਿਰ 1.5 ਲੱਖ ਨਹੀਂ, ਨਾ ਨਾ
ਹੈਂ,
4-5 ਲੱਖ ਰੁਪਇਆ ਕਹੇ।
ਉਹ ਨਹੀਂ,
ਵੇ ਮਰ ਜਾਣਾ, ਘਰ ਪਾਲਾਂਗੇ ਨਵਾਂ ਵਧੀਆ ਜੇ।
ਉਹ ਠੀਕ ਆ, ਚੰਗਾ ਦੇਖਦੇ ਆ ਫਿਰ ਆਪਾਂ ਜਿੰਨੇ ਕੋਲ ਆਇਆ ਲੋਟ।
1.5 ਲੱਖ ਨਾ ਲਈ, 4-5 ਲੱਖ ਨੂੰ ਮੂੰਹ ਮਾਰੀ।
ਹਾਂ
ਚੰਗਾ ਚੱਲ ਚੰਗਾ, ਤੂੰ ਤਾਂ ਆਪਦੀਆਂ ਕਰਨੀਆਂ ਹੁੰਦੀਆਂ, ਤੇਰਾ ਤਾਂ ਅੰਨ ਕੰਨੀ ਧਿਆਨ ਆ।
ਚੰਗਾ ਠੀਕ ਹੈ।
ਹੋਰ
ਅੰਨ ਤੋਂ ਬਿਨਾਂ ਬੰਦਾ ਕਰੂਗੀ
ਕੰਮ ਕਰ ਲਿਆ ਕਰ। ਦੱਸ ਕੀ ਕੀੜੇ ਪਏ ਆ ਤੇਰੇ?
ਇਹ ਅੰਨ ਦੀ ਹੈ ਜਦੋਂ ਉਹ ਅੰਨ ਦੀ ਦੇ ਆ ਭਾਗ ਮੰਨੇ। ਪੈਗ ਮਾਰ ਕੇ ਮਣਾ ਫੇਰ ਲੋਟ ਆਊਗਾ ਕੰਮ, ਲੱਸੀ ਜੀ ਪਾ ਲੈ। ਉਜਾਗਰ ਵੀ ਆਉਣ ਵਾਲਾ ਹੋਊਗਾ। ਮਰਦਾ ਹੁੰਦਾ।
ਘਰ ਤਾਂ ਆ ਗਿਆ ਤੇ ਫਿਰ ਮੈਂ ਪੈਸੇ ਪੂਸੇ ਚੱਕ ਲਿਆਵਾਂ, ਦੇਣੇ ਆ ਅਗਲੇ ਨੂੰ।
ਚੱਕ ਲੈ ਚੱਕ ਲੈ।
ਇੱਥੇ ਹੀ ਖੜ ਜਾ ਤੂੰ, ਘਰੇ ਜਾਣ ਲਿਜਾਣ ਵਾਲਾ ਹੈ ਨਹੀਂ।
ਭੈਣ ਦੀ ਬੁੰਡ ਦਾ ਨਾ ਜ਼ਹਿਰ ਜਾ, ਆਪ ਹਰ ਇੱਕ ਨੂੰ ਹੋਰ ਜੀ ਸਮਝਦਾ ਗਾ। ਸਾਲਾ ਬਣਿਆ ਕਹਿੰਦਾ ਘਰੇ ਨਹੀਂ ਲੈ ਕੇ ਜਾਂਦਾ, ਨਾ ਲੈ ਕੇ ਜਾ ਭੈਣ ਦਾ ਕੰਡਾ ਅਮਰਾ। ਭੈਣ ਚੋਦ ਤਾਂ ਮੈਂ ਆ ਜਿਹੜਾ ਤੇਰੇ ਨਾਲ ਤੁਰ ਪੈਣਾ ਹਰ ਇੱਕ ਕੰਮ 'ਚ। ਭੈਣ ਦੀ ਲੰਨ ਦਾ ਨਾਲ ਮੈਂ ਸਾਥ ਦਿੰਦਾ, ਨਾਲੇ ਮੇਰਾ ਸਾਲਾ ਬੇਇੱਜ਼ਤੀ ਕਰਦਾ। ਹੋ ਹੋ ਬੜੀ ਗਰਮੀ ਆ ਭੈਣ ਚੋਦ ਇੱਕ ਤਾਂ।
ਮੇਰੀ ਗੱਲ ਸੁਣ, ਮਿੱਠੇ ਪੁੱਚ ਨਾ ਮਾਰਿਆ ਕਰ ਯਾਰ ਕਹਿ ਕੇ।
ਹਾਂ, ਮਿੱਠੇ ਪੋਚੇ ਵਾਲੀ ਕੀ ਗੱਲ ਆ?
ਆ ਭੈਣ ਚੋਦਾ ਬਿੰਦ ਕੋ ਕੀ ਕਹਿੰਦਾ ਸੀ?
ਓਏ ਐਂ ਤਾਂ ਚੱਲਦਾ ਹੀ ਰਹਿੰਦਾ, ਨਾਲੇ ਤੂੰ ਮੇਰਾ ਭਤੀਜ ਆ, ਨਾਲੇ ਮੇਰਾ ਯਾਰ ਆ, ਤੂੰ ਸਾਰਾ ਕੁਛ ਹੀ ਆ।
ਉਹ ਯਾਰ ਐਂ ਥੋੜੀ ਹੁੰਦਾ ਯਾਰ, ਬੇਇੱਜ਼ਤੀ ਨਾ ਕਰਿਆ ਕਰ ਤੂੰ।
ਭਤੀਜ ਨਾਲ ਤਾਂ ਮੈਂ ਯਾਰੀ ਪਾਈ ਹੋਈ ਆ।
ਉਹ ਯਾਰ ਉਹ ਤਾਂ ਗੱਲ ਤੇਰੀ ਠੀਕ ਐ, ਆ ਬੇਇੱਜ਼ਤੀ ਥੋੜੀ ਕਰ ਦਿੰਦੇ ਆ ਬੰਦੇ ਦੀ।
ਹੁਣ ਤੂੰ ਮੈਨੂੰ ਐਂ ਦੱਸ, ਮੇਰਾ ਸਾਲਾ ਕੋਠੀ ਕਿਆ ਲੱਖ ਦੀ ਵੇਚਤੀ ਓਏ?
ਦੱਸਣਾ ਜ਼ਰੂਰੀ ਆ।
ਪੁੱਛਣਾ ਵੀ ਜ਼ਰੂਰੀ ਐ।
29 ਦੀ ਵੇਚਤੀ ਆ।
ਭੈਣ ਦਾ ਯਾਰਾ 29,000 ਦੀ ਵੇਚ ਕੇ, ਉਹ ਆਹੋ 29 ਲੱਖ ਦੀ ਕਹਿੰਦਾ ਸੀ, ਵੇਚ ਕੇ ਉਹ ਛੜਿਆ ਘਰ ਲਿਆਗਾ, 5-7 ਲੱਖ ਦਾ ਲੈ ਲਿਆ ਹੋਊਗਾ, ਤਾਂ 10 ਦਾ ਲੈ ਲਿਆ ਹੋਊਗਾ।
ਉਹ 29 ਲੱਖ ਦੀ ਓਏ ਪਾ। ਓਏ ਉਹ ਵੀ ਕੋਈ ਕਾਰਨ ਸੀ ਖਸਮਾ।
ਕਾਰਨ ਦਾ ਤੀਵੀਆਂ ਨੂੰ ਖਵਾ ਤੇ ਮੈਂ ਜਾਣਦਾ ਤੇਰੇ ਕਾਰਨਾਂ ਨੂੰ, ਅੰਦਰ ਖਾਤੇ ਬਹੁਤ ਕੁਛ ਕਰਦਾ ਤੂੰ।
ਭੈਣ ਦਾ ਮਕਲਾਵਾ ਤੇਰੇ ਵਰਗਾ ਥੋੜੀ ਆ ਭੈਣ ਚੋਦਾ।
ਉਹ ਅੰਦਰ ਖਾਤੇ ਤੂੰ ਬਹੁਤ ਕੁਛ ਕਰਦਾ,
ਨਾ ਤੂੰ ਮੇਰੇ ਆ ਤੀਵੀਂ ਵਾਲੇ ਚੱਕਰਾਂ 'ਚ ਕਦੇ ਗਿਆ ਮੇਰੇ ਨਾਲ?
ਤੂੰ ਅੰਦਰ ਹੀ ਲੁਕੋ ਲੈਣਾ ਗੱਲ। ਪਹਿਲੀ ਬਾਦਲਾ ਮੈਂ ਤਾਂ ਪਹਿਲੀ ਵਾਰ ਪੈਸੇ ਦਿੱਤੇ ਆ, ਜੇ ਦੇਣੇ ਪੈਣਗੇ।
ਮਕਲਾਵਾ ਬਾਇਆ ਉਹ ਟੇਕੇ ਆ ਭੈਣ ਚੋਦਾ ਤੇਰੇ ਨਾਲ ਚੌਥੀ ਪੰਜਵੀਂ ਵਾਰ ਜਾਨਾ।
ਚੱਲ ਚੰਗਾ, ਰੌਲਾ ਨਾ ਪਾ, ਘਰ ਆ ਗਿਆ ਅਗਲੇ ਦਿਨ।
ਉਹ ਤਾਂ ਬਚਤ ਰਹਿ ਚੰਗਾ ਰਹਿ, ਵਧੀਆ ਸੀ ਉਹ। ਤੂੰ ਤੇਰੀ ਬੁੰਡ।
ਦੇਖ ਵੀ ਜਾਗਰ ਸਿਆਂ, ਤੂੰ ਮੈਨੂੰ ਹੁਣ ਘਰੇ ਲਈ ਜਾਣਾ ਉਹਨਾਂ ਦੇ, ਠੀਕ ਆ ਨਾ?
ਹੂੰ ਹਾਂ
ਜੇ ਭਰਾਵਾ ਉਹਦੀ ਤੀਵੀਂ ਤੂਵੀਂ ਜਾਂ ਉਹ ਮੇਰੀ ਦਾੜੀ ਨੂੰ ਚੁੰਬੜ ਗਿਆ, ਜ਼ਿੰਮੇਵਾਰ ਤੂੰ ਹੋਏਗਾ,
ਹੂੰ ਉਹ ਮੈਂ ਜ਼ਿੰਮੇਵਾਰ ਆ ਯਾਰ, ਤੂੰ ਡਰਦਾ ਕਿਉਂ ਆ ਯਾਰ? ਮੈਂ ਤੇ ਮੇਰੀ ਗੱਲ ਸੁਣ ਲੈ ਇੱਕ, ਤੇ ਨਾ ਸੀ ਛੇੜਖਾਨੀ ਕਰੀ ਨਾਲੇ
ਮੈਂ ਡਰਦਾ ਨਹੀਂ। ਹਾਂ, ਐ ਤਾਂ ਨਹੀਂ ਕਰਦਾ ਮੈਂ, ਕਾਮਲਾ ਥੋੜੀ ਆ।
ਤੇਰਾ ਤਾਂ ਪਤੀ ਨਹੀਂ ਕਈ ਵਾਰ ਅੱਖ ਉੱਖ ਮਾਰੇ।
ਉਹ ਨਹੀਂ ਮਾਰਦਾ ਯਾਰਾ, ਤੈਨੂੰ ਐ ਕਿਵੇਂ ਲੱਗਦਾ ਵੀ ਮੈਂ ਮਾਰੂ? ਚੰਗਾ ਮਾਰ ਫਿਰ ਬੋਲ।
ਤੈਨੂੰ ਜਿਹੜਾ ਗੱਲਾਂ ਸਮਝਾਤੀਆਂ ਬਸ ਧਿਆਨ ਰੱਖੀ ਉਹਨਾਂ ਤੇ।
ਉਹ ਮਹਾ ਯਾਰ ਧਿਆਨ ਹੀ ਆ, ਤੂੰ ਮਾਰ ਬੋਲ।
ਓ ਮੋਟਿਆ ਓਏ,
ਉਹ ਭੈਣ ਦੀ ਫੁੱਦੀ ਦੇ ਨੇ ਉਹਨੂੰ ਆਖਿਆ ਸੀਗਾ ਜੇ ਆਇਆ ਹੀ ਨਹੀਂਗਾ ਹੈ।
ਮੋਟੇ ਓਏ, ਓ ਮੋਟੇ
ਹੋ ਆ ਹੁਣ ਯਾਦ ਕਰੇ ਸੀ ਭੈਣ ਦੀ ਬੁੰਡ ਨੇ ਆਪ ਹੀ ਗਏ। ਆਇਓ ਲੰਘਿਓ।
ਆ ਗਿਆ ਆ ਗਿਆ
ਬੁੜੇ ਹੋ ਗਏ।
ਭੈਣ ਚੋਦਾ ਗੜੀ ਦਾ
ਚੰਗਾ ਫਿਰ ਕੰਗੂਰਾ ਹੀ ਮਾਰਿਆ, ਆਪਣਾ ਹੀ ਘਰ ਆ। ਹੋਰ ਮੋਟਿਆ,
ਆਇਆ ਬੈਠ ਭਾਈ।
ਉਹ ਮੋਟਿਆ
ਠੀਕ ਹੈ ਠੀਕ ਹੈ,
ਬਹਿ ਜਾ ਤੇ
ਬੋਲ।
ਆਹ
ਹਾਂ ਫਿਰ ਉਹ ਆਪਣਾ ਫੈਸਲਾ ਕਿਵੇਂ ਕਰਿਆ?
ਫੈਸਲਾ ਬਾਅਦ ਕਰਤਾ, ਜਿੰਨੇ ਕਿਹਾ ਸੀ ਬਈ ਉਨੀ ਫਿਰ ਲਿਆਂਦੇ ਮੈਂ ਆਇਆ ਫਿਰ।
ਫਿਰ ਠੀਕ ਹੈ, ਨਿਬੇੜ ਫਿਰ ਦਾਰੂ ਗੱਲਾਂ ਨੂੰ ਘਿਓ ਮੱਲਾਂ ਨੂੰ।
ਹੂੰ
ਗੱਲ ਨਿਬੇੜੀ ਚੰਗੀ ਹੁੰਦੀ ਹੈ।
ਕੱਲ ਨੂੰ ਨਾ ਭਾਈ ਕੋਈ ਰੌਲਾ ਪਾ ਲਈ।
ਨਾ, ਕੱਲ ਨੂੰ ਮੈਂ ਕੋਈ ਨਹੀਂ ਪਾਉਣਾ।
ਹਾਂ, ਮੁੜ ਕੇ ਆਹੋ, ਕੱਲ ਨੂੰ ਫੇਰ ਰੌਲਾ ਪਾ ਲਊ ਕੋਈ ਤੂੰ।
ਜਦੋਂ ਸੰਨ ਜਾ ਬੈਠਾ ਹੈ ਚੰਗਾ ਭਲਾ। ਹਾਂ, ਨਾ ਨਾ, ਹਾਂ।
ਜਿੰਨਾ ਬਾਈ ਤੂੰ ਕਿਹਾ ਸੀਗਾ ਉਨੀ ਮਾਇਆ ਦਵਾਉਂ, ਠੀਕ ਆ ਤੈਨੂੰ?
ਠੀਕ ਹੈ। ਠੀਕ ਹੈ।
1 ਰੁਪਿਆ ਘੱਟ ਨਹੀਂ ਦਵਾਉਂਦਾ।
ਹਾਂ ਹਾਂ ਹਾਂ।
ਬਸ ਬਾਈ ਬਣ ਕੇ ਇਸ ਤੋਂ ਬਾਅਦ ਇਹਨੂੰ ਕੁਛ ਨਾ ਕਿਹੋ।
ਮੈਂ ਤਾਂ ਕੀ ਕਹਿਣਾ, ਭੈਣ ਦਾ ਲੌੜਾ ਇਹੀ ਨਾ ਕਿਤੇ ਦੁਬਾਰੇ।
ਗਾਲ ਨਾ ਕੱਢ।
ਗਾਲ ਨਾ ਕੱਢ।
ਹਾਂ।
ਹਾਂ, ਤੈਨੂੰ ਆ ਵੀ ਘਰੇ ਆ ਗਿਆ ਵੀ ਮੈਂ ਕਰ ਲੂੰਗਾ।
ਫਿਰ ਦੁਬਾਰੇ।
ਮੈਂ ਤੇਰਾ ਵੀ ਹਮਾਇਤੀ ਆ, ਇਹਦਾ ਵੀ ਹਮਾਇਤੀ ਆ, ਪਰ ਗਾਲ ਕੱਢਣੀ ਮਾੜੀ ਐ ਮੋਟਿਆ।
ਠੀਕ ਹੈ।
ਦੂਸ਼ਣ ਲਾਇਆ ਜਮਾ ਦੂਸ਼ਣ।
ਉਹ ਚੱਲ ਯਾਰ ਕੋਈ ਨਾ, ਠੰਡਾ ਰੱਖ।
ਠੰਡਾ ਰਿਹਾ ਵੀ ਜਾਵੇ ਯਾਰ, ਦਸਾਂ ਨਾਹਾਂ ਦੀ ਮਿਹਨਤ ਹੈ, ਕਿਵੇਂ ਦੇ ਦਿਆਂ ਏ?
ਹਾਂ, ਹੋਲੀ ਮਿਹਨਤ ਹੈ, ਘਰੂਟ ਵੱਢਣ ਵੇਲੇ ਨਹੀਂ ਤੇਰੀ ਮਿਹਨਤ ਕਿੱਧਰ ਗਈ ਸੀ?
ਮੈਂ ਤਾਂ ਕੋਈ ਵੱਡੇ ਨਹੀਂ, ਇਹ ਤਾਂ ਮੈਂ ਤਾਂ ਇੱਜ਼ਤ ਦਾ ਮਾਰਾ ਆ ਗਿਆ ਵੀ ਚਲ ਵਿੱਚ ਗੱਲ ਦੱਬੀ ਜਾਊਗੀ।
ਹੈਂ, ਹੋਰ ਹੁਣ
ਤੂੰ ਮਰ ਗਿਆ।
ਤੂੰ ਯਾਰ ਐਂ ਕਰਿਆ ਹੈਂ, ਤੂੰ ਘਰੂਟ ਨਹੀਂ ਮਾਰੇ?
ਕੀ ਕਰਿਆ? ਮੈਂ ਤਾਂ ਕੋਈ ਮਾਰੇ ਨਹੀਂ ਯਾਰ, ਤੂੰ ਤਾਂ ਕੁਛ ਹੋਰ ਵੀ ਕਹੇਗਾ।
ਮਾਰੇ ਕਿਉਂ ਨਹੀਂ? ਜਾਂ ਤੇਰੀ ਤੀਵੀਂ ਨੂੰ ਮੇਰੇ ਕੋਲ ਭੇਜ ਕੇ ਦੇਖ, ਮੇਰਾ ਸਾਲਾ ਫਿਰ ਤੈਨੂੰ ਸਵਾਦ ਆਊ।
ਗਾਲ ਨਾ ਕੱਢ ਯਾਰ, ਗਾਲ ਤੇਰੀ ਮਾੜੀ ਆ ਯਾਰ, ਗਾਲ ਕਿਉਂ ਕੱਢਦਾ ਯਾਰ?
ਹਾਂ,
ਨਾਲੇ ਤੂੰ ਤੂੰ ਜੀ ਨਾ ਕਰ, ਸਿੱਧਾ 295 ਦਾ ਪਰਚਾ ਪਵਾਉਂਗਾ, ਕਾਨੂੰਨ ਬਹੁਤ ਜਾਣਦਾ ਮੈਂ।
ਉਹ ਚੱਲ ਛੱਡ ਯਾਰ, ਕੌਣ ਉਹ ਯਾਰ,
ਕਾਨੂੰਨ ਤਾਂ ਵਿੱਚ ਹੀ ਰਹਿ।
ਹਾਂ,
ਕਿਉਂ ਲੜਦੇ ਹੋ ਯਾਰ?
ਆ ਫੜ ਯਾਰ 5-500।
ਓ ਭੈਣ ਚੋਦਾ ਕੀ ਕਰ,
ਉਹ
ਮੇਰਾ ਸਾਲਾ ਇਹ ਝੁੱਗਾ ਚੱਕਦਾ ਹੈ।
ਝੁੱਗਾ ਨਹੀਂ ਚੱਕਦਾ, ਪੈਸੇ ਕੱਢਦਾ ਯਾਰ ਜਿਹੜੇ ਤੈਨੂੰ ਚਾਹੀਦੇ ਨੇ।
ਹੋਰ
ਹੋਰ ਕਿਤੇ ਪਾਈ ਨਹੀਂ ਗਏ ਭੈਣ ਚੋਦੇ ਦਾ।
ਮੈਂ ਤਾਂ ਇੱਥੇ ਹੀ ਰੱਖਦਾ ਹੁੰਨਾ, ਚੋਰ ਚਾਪਟਾ ਨਹੀਂ ਪੈਂਦਾ। ਚੱਕ ਪਾਸੇ ਹੋ ਕੇ ਗਿਣਨਿਆਂ ਗਿਣ ਲਓ, 1 ਰੁਪਿਆ ਨਾ ਘੱਟ ਨਾ ਵੱਧ।
ਓ ਯਾਰ ਭੈਣ ਚੋਦਾ ਕੀ ਲਾਇਆ
50-50 ਹਜ਼ਾਰ ਦੀਆਂ ਕਾਪੀਆਂ ਨੇਗੀਆਂ ਤਿੰਨ।
ਚੱਲ ਅੰਦਰ ਗਿਣੀਏ ਆ ਚਲੇ।
ਆ, ਪਾਣੀ ਜਿਹਾ ਕੀ ਲੱਗਿਆ ਓਏ?
ਪਾਣੀ ਤਾਂ ਮਾੜਾ ਮੋਟਾ ਲੱਗ ਗਿਆ ਹੋਊਗਾ।
ਮੂੰਹ ਤੇ ਨਿਕਲ ਗਿਆ ਉਹ ਮੇਰੇ ਸਾਲੇ ਦਾ ਵਿੱਚ ਡਰਦੇ ਦਾ।
ਮੇਰੀ ਗੱਲ ਸੁਣ ਲੈ, ਮੇਰਾ ਯਾਰ ਡਰਨ ਡੁਰਨ ਵਾਲਾ ਨਹੀਂ ਹੈਗਾ।
ਉਹ ਤਾਂ ਠੀਕ ਹੈ।
ਹਾਂ, ਆ ਚੱਕਾ ਪਿਆ ਤੇਰੇ ਸਾਹਮਣੇ, ਕੱਲ ਨੂੰ ਨਾ ਕੋਈ ਗੱਲਬਾਤ ਕਹੀਂ ਵੱਧ ਦੇ ਘੱਟ ਦਿੱਤੇ।
ਉਹ ਤਾਂ ਮੈਨੂੰ ਐ ਸੀਗਾ, ਮੇਰੀ ਗੱਲ ਸੁਣ ਲੈ, ਤੇਰੀ ਹਮਾਇਤ ਤਾਂ ਕਰਾਤੀ, ਤੂੰ ਹੈਗਾ ਗਰੀਬ ਬੰਦਾ, ਠੀਕ ਆ?
ਹੂੰ
ਮੈਨੂੰ ਐ ਸੀ ਤੇਰੀ ਇੱਜ਼ਤ ਖਰਾਬ ਹੋ ਜੇ, ਤਾਂ ਕਰਕੇ ਮੈਂ ਤੇਰੀ ਹਮਾਇਤ ਕਰਾਤੀ।
ਹੂੰ ਹੂੰ
ਭੈਣ ਚੋਦਾ ਟੇਕੇ ਨਹੀਂ ਬੈਠੀ ਦਾਗਾ।
ਚੱਲ ਕੋਈ ਨਾ, ਫਿਰ ਮੈਂ ਆ ਦੀਂਦਾ ਘਾਟਾ
ਲਿਆ ਗਿਣ ਤੂੰ ਪੈਸੇ।
ਬਾ ਪੂਰੀ ਹੈ।
ਪਰੇ ਹੋ ਕੇ ਗਿਣ ਲਓ ਹੁਣ, ਮੈਂ ਖੋ ਕੇ ਫੇਰ ਭਾਜੂ।
ਉਹ ਕਾਹਨੂੰ ਭੈਣ ਦੀ ਲੰਨ ਨਾਲ ਟਿਕਦੀ ਨਹੀਂਗਾ। ਭੈਣ ਦਸ ਮਾਰ ਕੇ ਦੇਖ ਲਈ ਫਿਰ।
ਆ ਜਾ।
ਕਾਹਨੂੰ ਟਾਈਮ ਲਾਉਣਾ ਯਾਰ, ਹੋਰ ਕੰਮ ਧੰਦਾ ਕਰਾਂਗੇ ਕੋਈ। ਦੇਖ ਵੀ ਮੋਟੇ ਸਿਆ, ਪੈਸਾ ਜਮਾ ਪੂਰੇ ਆ ਨਾ?
ਜਮਾ ਪੂਰੇ ਬਾਈ।
ਮੇਰੇ ਹਿਸਾਬ ਨਾਲ 100 ਰੁਪਏ ਉੱਤੇ ਆ, ਜਿੰਨੇ ਕਿ ਆਏ ਤੈਨੂੰ 100 ਰੁਪਏ ਉੱਤੇ।
ਨਾ ਉੱਤੇ ਦਾ ਥੋੜੇ ਹੋਣਗੇ।
ਕਿਉਂ ਭਾਈ, ਪੂਰੇ ਆ ਪੈਸੇ?
ਜਮਾ ਸਹੀ ਆ।
ਜਾਂ ਪੂਰੇ।
ਕੱਲ ਨੂੰ ਨਾ ਕਹਿਦੀ ਵੀ ਜੱਟ ਘੱਟ ਦੇ ਗਿਆ।
ਨਾ ਨਾ, ਆਏ ਬੱਲੇ ਵੀ ਦੇਣੇ ਹੈਂ।
ਉਹ ਕਰ ਲਈ ਗੱਲ
ਹਾਂ, ਪੂਰੇ ਹੋ ਗਏ।
ਹਾਂ, 100 ਰੁਪਏ ਉੱਤੇ ਸੀ।
ਜਮਾ।
ਲਿਆ ਫਿਰ ਮੇਰਾ 100 ਮੋੜ ਦਿਓ।
ਤਾਂ ਸਾਹ ਲੱਗਦਾ 100 ਮੋੜ ਦੀਏ ਤੇਰਾ ਐ ਦੀ ਬੋਲ ਕਰਿਆ।
ਉਹ ਕਿਤੇ 5-500 ਦੇ ਵਿੱਚ ਲੱਗਿਆ ਗਿਆ ਹੂੰ।
ਉਹ ਯਾਰ ਮੈਂ ਤੇਰੀ ਬੁੰਡ ਕੇ ਮਾਰੂਗਾ ਗੁੰਡਾ, ਗਾਲ ਕੱਢਦਾ।
ਹੂੰ ਹਿਸਾਬ ਲਾ 100 ਰੁਪਿਆ ਇਹ।
ਪੈਸੇ ਦੇ ਬਾਅਦ ਤੈਨੂੰ ਉਹੀ ਬਹੁਤ ਆ।
ਉਹ ਚੰਗਾ ਆਇਆ, ਆਪਣੀ ਹੋਰ ਲੜਾਈ ਵਧੂਗੀ ਜਾਗਰ ਸਿਆਂ।
ਕਾਹਨੂੰ ਯਾਰ ਐਵੇਂ ਸਿਰੇ ਸਿਰੇ ਚੜੀ ਜਾਂਦਾ।
ਦੇ ਤੇ ਆਪਾਂ ਅਗਲੇ ਨੂੰ ਪੈਸੇ, ਕੁਛ ਮਰਜ਼ੀ ਕਰੇ ਯਾਰ, ਆਪਣੇ ਕਣੀਓ ਬੱਤੀਆਂ ਬਣਾ ਬਣਾ ਲਵੇ।
ਚੱਲ ਉੱਠ ਯਾਰ।
ਉਹੀ ਸਿਰੇ ਸਿਰੇ ਚੜੀ ਜਾਂਦਾ ਯਾਰ।
ਇਹਦੀ ਭੈਣ ਦੀ ਬੁੰਡ ਮਾਰੀ, ਮਨ ਪੱਕੇ ਦਾ ਸੀ, ਕੁਰਸੀ ਤੋੜ ਗਿਆ।
ਮੈਂ ਤਾਂ ਕਹਿਣਾ ਜੀ ਬੁੰਡ ਤੇ ਲਾਈ ਦਿੰਨੇ ਅੱਜ ਯਾਰ।
ਹੈਂ,
ਉਹ ਕਾਹਨੂੰ ਆ ਜਾ ਜਾ ਵਾਧਾ ਬਾਜੂ ਭੈਣ ਦਾ ਜਰਾ 1.5 ਲੱਖ ਦਾ ਪਹਿਲਾਂ ਦਿੱਤਾ।
ਭੈਣ ਦੀ ਬੁੰਡ ਦੇ ਨਾਲ ਕੁਰਸੀ ਤੋੜ ਗਿਆ।
ਮੈਂ ਤਾਂ ਕਰਾ ਦੀ ਤੇਰੀ ਉਹੀ ਬਹੁਤ ਆ। ਉਹ ਚੱਲ ਯਾਰ, ਭੈਣ ਚੋ ਨੇ ਬਲੱਡ ਵਧਾਤਾ ਮੇਰੇ ਸਾਲੇ ਨੇ।
ਆਹ
ਵੀ ਭੈਣ ਚੋ ਗਾਲਾਂ ਦੇਈ ਜਾਂਦਾ ਯਾਰ ਬਿਨਾਂ ਗੱਲ ਤੋਂ ਵੀ, ਤੈਨੂੰ ਪੈਸੇ ਮਿਲ ਗਏ ਬਹੁਤ ਆ।
ਆ
ਚਾਚਾ, 50 50 ਦੇ ਟੁੱਟੇ ਕਰੀ
ਲਿਆ ਭਾਈ, ਤੈਨੂੰ ਤਾਂ ਦੇਵਾਂਗੇ, ਸਾਡਾ ਪੱਕਾ ਗਾਹਕ ਆ ਤੂੰ। 50-50 ਦੇ ਵੀ ਦੇਵਾਂਗੇ ਭਾਈ, ਜ਼ਰੂਰ ਦੇਵਾਂਗੇ ਭਾਈ। ਲਓ ਭਾਈ, ਗਿਣ ਲੈ ਭਾਈ ਸਮਾਰ ਕੇ, ਦੋ ਨੋਟ ਹੋ ਗਏ।
ਪੂਰੇ ਪੂਰੇ ਪੂਰੇ।
ਹਾਂ ਚੰਗਾ ਭਾਈ। ਜਾ ਮੇਰਾ ਸ਼ੇਰ, ਲੈ ਕਿੰਨਾ ਵਧੀਆ ਜਵਾਕ ਹੈ ਭਲਾ। ਜੇ ਹੁਣ ਇਹੋ ਜਿਹਾ ਰੱਖਿਆ ਹੋਵੇ। ਆ ਇੱਕ ਹੋਰ ਖੜਕੰਨੂ ਜਿਹਾ ਰੱਖਿਆ ਸੀ, ਉਹ ਵੀ ਭੱਜ ਗਿਆ। ਦੁਕਾਨ ਤੇ ਨਹੀਂ ਖੜਦਾ ਕੋਈ, ਕੀ ਕਰੀਏ?
ਤਾਂ ਸੇਠ ਨੂੰ ਦੱਸ ਜਾਂਗੇ, ਨਾਲੇ ਘਰੇ ਸਮਾਨ ਜਾਂ ਮੁੱਕਿਆ ਪਿਆ ਉਹ ਲੈ ਜਾਂਗੇ। ਕਿਵੇਂ ਲਾ ਲਿਆ?
ਠੀਕ ਹੈ ਭਾਈ, ਆ ਜਾਗਰ ਸਿਆਂ। ਹੋਰ ਕਿਵੇਂ ਹੈ?
ਬਾ ਠੀਕ ਆ, ਵਧੀਆ, ਤੂੰ ਸੁਣਾ।
ਹੋਰ ਭਾਈ ਫਿਰ ਕਿਵੇਂ ਆਉਣੇ ਹੋਈ?
ਉਹ ਨਵੇੜ ਤਾਂ ਉਹਨਾਂ ਦਾ ਯਾਰ
ਅੱਛਾ, ਉਹ ਬਖਤੌਰੇ ਵਾਲਾ ਕੇਸ।
ਰੌਲਾ ਜਿਹਾ ਜਿਹੜਾ ਹੈਗਾ। ਹੋਰ
ਚੱਲ ਭਾਈ ਵਧੀਆ ਕੀਤਾ।
ਹੋਰ ਯਾਰ ਐਵੇਂ ਭੈਣ ਚੋਦ ਦਾ ਕਲੇਸ਼ ਰੋਜ਼ ਦਾ ਸੀਗਾ, ਮੈਂ ਕਿਹਾ ਨਿਬੇੜ
ਕਿੰਨੇ ਕੁ ਪੈਸੇ ਚ ਨਿਬੇੜਤਾ ਭਾਈ?
1.5 ਲੱਖ ਚ।
1.5 ਲੱਖ ਚ ਨਿਬੜ ਗਿਆ। ਤੇ ਜਾਗਰ ਸਿਆ ਫਿਰ ਤੂੰ ਕਿੰਨੇ ਰੱਖਿਆ ਵਿੱਚ?
ਮੈਂ ਕੁਛ ਨਹੀਂ ਲੈਤਾ,
ਅੱਛਾ, ਇਹ ਤਾਂ ਜਾਰੀ ਪਗਾ ਗਿਆ।
ਮੈਂ ਤਾਂ ਜਾਰੀ ਭਗਾ ਕੇ ਗਿਆ।
ਠੀਕ ਹੈ, ਚਲੋ ਭਾਈ ਚੰਗੀ ਗੱਲ ਹੈ। ਇਹ ਜਿਹੜਾ ਵਾਧੂ ਦਾ ਪੈਸਾ ਹੁੰਦਾ ਨਾ ਆਇਆ, ਇਹ ਭਾਈ ਘਰ ਵਸਣ ਨਹੀਂ ਦਿੰਦਾ ਹੈਗਾ, ਇਹ ਪਵਾੜਿਆਂ ਦੀ ਜੜ ਹੁੰਦਾ।
ਮੇਰੀ ਇੱਕ ਗੱਲ ਦੱਸਾਂ ਤੈਨੂੰ ਮੈਂ,
ਦੋ ਦੱਸ ਭਾਈ।
ਤੂੰ ਨਾ ਹੁਣੀ ਵੱਜੀ ਮੋਟੇ ਦੇ ਘਰੇ,
ਉਹ ਹਾਂ ਸੱਚ, ਮੈਂ ਤਾਂ ਯਾਦ ਹੀ ਨਹੀਂ।
ਉਹ ਤਾਂ ਘਰ ਜੇ ਪਾਉਣ ਦੀਆਂ ਸਕੀਮਾਂ ਜਿਹੀਆਂ ਕਰੀ ਜਾਂਦੇ ਸੀ, ਸੁਣਿਆ ਸੀਗਾ ਸੀ।
ਪੈਸੇ ਜਮਾਏ ਹੱਥ ਤੇ ਧਰਤੇ।
ਹਾਂ ਜਮਾ।
ਚਲੋ ਚੰਗੀ ਗੱਲ ਹੈ ਭਾਈ। ਹੋਰ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਭਾਈ?
ਲੜਾਈ ਝਗੜਾ ਤਾਂ ਕਿਵੇਂ ਕਰੂ, ਮਾੜਾ ਜਿਹਾ ਬੋਲਦਾ ਸੀ ਉਹ ਮੋਟਾ, ਹਾਂ ਗਾਲਾਂ ਜਿਹੀਆਂ ਦਿੰਦਾ ਸੀ।
ਚਲੋ ਫਿਰ ਚੰਗੀ ਗੱਲ ਹੈ। ਅੱਛਾ, ਕੌਣ ਮੋਟਾ? ਅੱਛਾ, ਮਾੜੀ ਗੱਲ ਹੈ ਭਾਈ।
ਮੈਂ ਤਾਂ ਕਹਿਤਾ ਸੀ ਉਹਨੂੰ ਬਖਤੌਰੇ ਨੂੰ, ਮੈਂ ਕਿਹਾ ਜੇ ਲਾਈ ਦਿੰਨੇ ਦੋ, ਉਹ ਕਹਿੰਦਾ ਛੱਡ ਪਰੇ ਯਾਰ ਗਾਂ
ਹਾਂ, ਤੇ ਫਿਰ ਕੀ ਕਹਿੰਦਾ ਉਹ? ਅੱਜ ਕਿਵੇਂ ਟਲ ਗਿਆ ਕੰਜਰ ਉਹ?
ਪੈਸੇ ਲੱਗ ਗਏ, ਪਤਾ ਉਹਨੂੰ,
ਹਾਂ ਭਾਈ, ਪੈਸੇ ਕਿਹੜਾ ਪੈਂਦੇ ਨੇਗੇ, 1.5 ਲੱਖ ਤਾਂ ਹੁਣ ਕਿੱਥੇ ਕਮਾਇਆ ਜਾਂਦਾ ਹੈਗਾ।
ਪਤਾ ਸੀ ਉਹਨੂੰ ਵੀ 50,000 ਨਹੀਂ ਪਤਾ ਹੋਰ ਦੇਣਾ ਪੈ ਜੇ।
ਅਸੀਂ ਤਾਂ ਭਾਈ ਆਹ ਦੇਖ ਟਮਾਟਰ ਟਮੂਟਰ ਵੇਚ ਕੇ 2 ਰੁਪਏ ਕਮਾਉਣੇ ਆ ਭਾਈ।
ਤੂੰ ਮੇਰੀ ਗੱਲ ਸੁਣ, ਟਮਾਟਰਾਂ ਨੂੰ ਤਾਂ ਛੱਡ ਪਰੇ, ਤੂੰ ਆਪਦੇ ਪੈਸੇ ਕਢਾ।
ਹਾਂ ਚੱਲ ਭਾਈ, ਉਹ ਤਾਂ ਲੈ ਆ ਜਾਣਗੇ, ਕੋਈ ਨਹੀਂ, ਮਾਰ ਲਾਂਗੇ ਜਿਹੜਾ ਮੇਰਾ ਕਿਹਾ ਹੋਇਆ ਭਾਈ। ਦੇਖ ਵੀ ਮੈਂ ਤੇਰਾ ਕੰਮ ਕਰਾ ਦੂੰ।
ਉਹ ਯਾਰ ਕੀ ਪਤਾ ਯਾਰ ਕਿਹੜੇ ਵੇਲੇ ਬਦਲ ਜੇ ਯਾਰ, ਲਾਲੇ ਯਾਰ ਕਮਲੀਆਂ ਗੱਲਾਂ ਤੇਰੀਆਂ।
ਨਾ ਨਾ, ਲੋਨ ਲੈ ਕੇ ਆਵਾਂਗੇ ਭਾਈ। ਹੋਰ ਭਾਈ ਠੀਕ ਹੈ?
ਮੇਰਾ ਫਰਜ਼ ਸੀ ਤੈਨੂੰ ਦੱਸਣਾ, ਤੂੰ ਆਪਦਾ ਕਿਵੇਂ ਮਰਜ਼ੀ ਕਰ
ਹਾਂ ਚਲੋ ਚੰਗੀ ਗੱਲ ਹੈ ਭਾਈ। ਠੀਕ ਹੈ, ਠੀਕ ਹੈ ਭਾਈ। ਆਹ
ਲੈ। ਕਰ ਆ ਪਕੌੜੀਆਂ ਦਾ ਪੈਕਟ ਦੇ ਦੇ ਦਾਲ ਵਾਲੀਆਂ ਦਾ।
ਅੱਛਾ, ਅੱਜ ਕਬੀਲਦਾਰੀ ਦਾ ਕੰਮ ਤੇ ਕਿਵੇਂ ਯਾਦ ਆ ਗਿਆ ਭਾਈ?
ਓਏ ਆਥਣ ਜਾ ਰਿਹਾ ਮਹਾ ਬੁੜੀਆਂ ਨੇ ਧਰ ਲੈਣਗੀਆਂ ਚੱਲ।
ਆਹ ਉਹ ਡਰਦਾ ਲਿਆ ਨਾ ਭਾਈ ਭਰਜਾਈ ਤੋਂ, ਅੱਗੇ ਵੀ ਬੰਦ ਇਹ ਲਿਖ ਲਾਂ ਫਿਰ ਭਾਈ।
ਤੂੰ ਨਹੀਂ ਡਰਦਾ
ਆਪਾਂ ਤਾਂ ਭਾਈ ਸੁਨੀਤਾ ਤੋਂ ਡਰਦੇ ਆ, ਆਪਾਂ ਤਾਂ ਜੱਗਰ ਕਹਿੰਦੇ ਆਂਗੇ।
ਫੇਰ?
ਆਪਾਂ ਕਿਹੜਾ ਲੁੱਕ ਕੇ ਕਹਿੰਦੇ ਕਿਸੇ ਤੋਂ, ਆਪਾਂ ਤਾਂ ਭਾਈ ਜੱਗਰ ਕਹਿੰਦੇ ਆਂਗੇ।
ਆਓ ਭਾਈ।
ਆ ਮੰਡਲ ਲੈਣਾ ਸੀ ਜੀ ਸਾਡਾ।
ਲੈ ਭਾਈ, ਦੇ ਦਿੰਦੇ। ਭਾਈ, ਇਸ ਪਿੰਡ ਦੇ ਤਾਂ ਲੱਗਦੇ ਨਹੀਂ ਤੁਸੀਂ।
ਅਸੀਂ ਤਾਂ ਬਾਹਰੋਂ ਆਏ, ਸੇਮੇ ਤੋਂ ਆਏ।
ਅੱਛਾ, ਉਹ ਬਿਜਲੀ ਵਾਲੇ ਹੋ ਭਾਈ? ਕੰਮ ਕਰੀ ਜਾਂਦੇ ਹੋ।
ਹਾਂਜੀ, ਹਾਂਜੀ, ਹਾਂ।
ਚਲੋ ਭਾਈ, ਚੰਗੀ ਗੱਲ। ਹਾਂ ਹਾਂ ਜਾਗਰ ਸਿੰਘ, ਤੇ ਇਹ ਲਿਖ ਲਈਏ ਫਿਰ।
ਬਾ ਠੀਕ, ਲਿਖ ਲਾ।
ਡੈਰੀ ਕਿੱਥੇ ਗਈ ਮੇਰੀ?
ਆ ਪਈ ਆ।
ਓਹੋ, ਇੱਕ ਤਾਂ ਯਾਦਾਸ਼ਤ ਮਾੜੀ ਹੋ ਗਈ ਭਾਈ, ਕੀ ਕਰੀਏ।
ਕਿੰਨੇ ਦੀ ਆ?
ਇਹ ਭਾਈ 20 ਰੁਪਈਆਂ ਦਾ। ਹੋ ਜਾਗਰ ਸਿਆਂ, ਛੋਟੇ ਜੱਟਾਂ ਦੇ ਹੱਥ ਨੀਚੇ ਨਹੀਂ ਰਹਿੰਦੇ ਹੁੰਦੇ ਹਨਾ।
ਉਹ ਦੇਖਣਾ ਤਾਂ ਹੈਗੀ ਆ ਫਿਰ।
ਨਾ ਹੁਣ ਦੇਖੇਗਾ ਨੂੰ ਐ ਪਲਟਾ ਪਲਟਾ ਦੇਖੇਗਾ ਭਾਈ, ਜਿਹੜੀਆਂ ਚਾਰ ਉਹ ਹੈਗੀਆਂ ਨੇ ਫੁੱਟ ਜਾਣਗੀਆਂ, ਘਰੇ ਜਾ ਕੇ ਫੇਰ ਗਾਲਾਂ ਲਏਗਾ।
ਯਾਰ ਹੋਰ ਹੀ ਉਹਨੇ ਦਿਮਾਗ ਬਾਹਲਾ ਖਰਾਬ ਕਰਤਾ ਮੋਟੇ ਜਿਹੇ ਨੇ।
ਹਾਂ, ਤਾਂ ਹੀ ਫਿਰ ਤੂੰ ਇਹਦੇ ਪਿੱਛੇ ਲਾਹੀ ਜਾਂਦਾ ਭਾਈ।
ਹੋਰ ਗਾਲਾਂ ਦੇਣ ਲੱਗ ਗਿਆ।
ਚਲੋ ਭਾਈ, ਐ ਤਾਂ ਜਦੋਂ ਆਪਾਂ ਕਿਸੇ ਦਾ ਰਾਜੀ ਬੰਦਾ ਕਰਾਉਣੇ ਨੇ, ਗਾਲਾਂ ਲੈਣੀਆਂ ਵੀ ਪੈਂਦੀਆਂ ਨੇ, ਦੇਣੀਆਂ ਵੀ ਪੈਂਦੀਆਂ ਹੁੰਦੀਆਂ ਨੇ।
ਕਾਹਨੂੰ ਯਾਰ, ਜਦੋਂ ਨਬੇੜ ਹੀ ਦਿੱਤਾ ਸੀ ਵੀ ਤੂੰ ਗਾਲਾਂ ਕਿਉਂ ਕੱਢਦਾ ਗਾ?
ਹਾਂ ਭਾਈ, ਇਹ ਵੀ ਠੀਕ ਹੈ ਗੱਲ ਤੇਰੀ।
ਹੱਕ ਨਹੀਂ ਬਣਦਾ ਉਹਦਾ। ਫਿਰ ਮੈਂ ਮਗਰ ਪੈ ਗਿਆ, ਚੁੱਪ ਕਰਕੇ ਤਾਂ ਹੈਗਾ ਜਮਾ।
ਨਾ ਨਾ, ਹੱਕ ਨਹੀਂ ਬਣਦਾ ਭਾਈ। ਗਾਲੀ ਗਲੋਚ ਕਰਾਂਗੇ ਕਿਸੇ ਨੂੰ ਐਵੇਂ ਕੋਈ ਕਾਨੂੰਨੀ ਕਾਰਵਾਈ ਹੋ ਜਾਂਦੀ ਹੁੰਦੀ ਹੈ।
ਹੋਰ ਚੱਲ ਠੀਕ ਆ ਫਿਰ, ਮੈਂ ਤਾਂ ਜਾਣਾ ਯਾਰ।
ਚੰਗਾ ਭਾਈ, ਕਰ ਕੰਮ ਭਾਈ, ਮੈਂ ਵੀ ਕੋਈ ਦੋ ਗਾਹਕ ਦੇਖਾਂ।
ਲਫਾਫਾ ਨਹੀਂ ਦਿੰਦਾ।
ਲਫਾਫਾ ਹੀ ਹੈ ਭਾਈ ਇਹ। ਚੱਲ ਮੈਂ ਵੀ ਦੇਖਦਾ, ਮੋਟੇ ਕੋਲੇ ਗੇੜਾ ਮਾਰਦਾ ਭਾਈ। ਹੋਰ ਕੀ ਹੈ?
ਮਾਰ ਮਾਰ ਯਾਰ, ਤੇਰੇ ਆ ਜਾਣਗੇ ਦੋ ਪੈਸੇ।
ਹੋਰ ਹੁਣ ਹੁਣ ਪੈਸੇ ਆਏ ਨੇਗੇ ਅਗਲੇ ਕੋਲੇ। ਆ ਰਾਮ ਰਾਮ, ਬੱਲੇ ਬੱਲੇ। ਆ ਆ ਆਪਦੇ 2 ਰੁਪਏ ਲੈ ਗਈ ਨਹੀਂ ਆ ਭਾਈ।